ਅੱਜ ਰਾਜਾ ਝਾਂਸੀ ਵਿਧਾਨ ਸਭਾ 'ਚ ਬਲਦੇਵ ਸਿੰਘ ਜੀ ਨੇ ਬੀਜੇਪੀ ਜੁਆਇਨ ਕੀਤੀ ਹੈ ਔਰ ਆਪਣੇ ਬਹੁਤ ਜ਼ਿਆਦਾ ਸਾਥੀਆਂ ਦੇ ਨਾਲ, ਕੋਈ ਬਲਾਕ ਸਮਿਤੀ ਮੈਂਬਰ ਹੈ, ਕੋਈ ਬਲਾਕ ਦਾ ਪ੍ਰਧਾਨ ਹੈ। ਮੈਂ ਸਾਰਿਆਂ ਦਾ ਜਿਨ੍ਹਾਂ ਨੇ ਬੀਜੇਪੀ ਬਲਦੇਵ ਸਿੰਘ ਜੀ ਦੇ ਨਾਲ ਜੁਆਇਨ ਕੀਤੀ ਹੈ, ਉਹਨਾਂ ਦਾ ਬੀਜੇਪੀ ਸਵਾਗਤ ਕਰਦਾ ਔਰ ਇਹ ਯਕੀਨ ਦਿਲਾਨਾ ਕਿ ਬੀਜੇਪੀ ਚ ਆ ਕੇ ਉਹਨਾਂ ਨੂੰ ਕਦੀ ਇਹ ਨਹੀਂ ਲੱਗੇਗਾ ਕਿ ਅਸੀਂ ਬਾਹਰੋਂ ਆਏ ਹਾਂ। ਜਿੰਨਾ ਬੀਜੇਪੀ ਤੇ ਮੇਰਾ ਹੱਕ ਹੈ, ਉਨਾ ਹੀ ਬੀਜੇਪੀ ਜਿਨ੍ਹਾਂ ਨੇ ਜੁਆਇਨ ਕੀਤੀ ਹੈ, ਉਹਨਾਂ ਦਾ ਹੱਕ ਹੈ। ਸਾਡਾ ਸਾਰਿਆਂ ਦਾ ਮਕਸਦ ਪੰਜਾਬ ਨੂੰ ਭ੍ਰਸ਼ਟਾਚਾਰ ਤੋਂ ਮੁਕਤ ਕਰਨਾ ਹੈ। ਸਾਡਾ ਲਕਸ਼ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ। ਸਾਡਾ ਲਕਸ਼ ਪੰਜਾਬ ਨੂੰ ਵਿਕਾਸ ਦੀ ਰਾਹ ਤੇ ਲੈ ਕੇ ਜਾਣਾ ਹੈ। ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਹੈ। ਪੰਜਾਬ ਨੂੰ ਵਿਕਾਸ ਦੇ ਨਾਲ ਜੋੜਨਾ ਹੈ। ਜਿਹੜਾ ਪੰਜਾਬੀ ਅਮਨ ਚਾਹੁੰਦਾ ਹੈ, ਸ਼ਾਂਤੀ ਚਾਹੁੰਦਾ ਹੈ, ਵਿਕਾਸ ਚਾਹੁੰਦਾ ਹੈ, ਉਹ ਬੀਜੇਪੀ ਦੇ ਦਰਵਾਜ਼ੇ ਉਹਦੇ ਲਈ ਖੁੱਲ੍ਹੇ ਆ, ਉਹ ਆਉਣ ਔਰ ਆਓ ਮਿਲ ਕੇ ਪੰਜਾਬ ਬਣਾਈਏ ਔਰ ਇਹ ਜਿਹੜੀ ਭ੍ਰਸ਼ਟ ਸਰਕਾਰ ਹੈ ਮਾਨ ਦੀ, ਇਹਦੇ ਤੋਂ ਜਾਨ ਛੁਡਾਈਏ। ਇਹ ਉਹ ਲੋਕ ਨੇ ਜਿਨ੍ਹਾਂ ਨੇ ਲੋਕਾਂ ਨੂੰ ਕਿਹਾ ਸੀ ਹੈਲਥ 'ਚ ਕ੍ਰਾਂਤੀ ਲਿਆਵਾਂਗੇ, ਜਿਨ੍ਹਾਂ ਨੇ ਕਿਹਾ ਸੀ ਆਪਣਾ ਸਿੱਖਿਆ 'ਚ ਕ੍ਰਾਂਤੀ ਲਿਆਵਾਂਗੇ, ਜਿਨ੍ਹਾਂ ਨੇ ਕਿਹਾ ਸੀ ਭ੍ਰਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ। ਇਹਨਾਂ ਨੇ ਨਾ ਹੈਲਥ 'ਚ ਕ੍ਰਾਂਤੀ ਆਈ ਹੈ, ਨਾ ਹੀ ਸਿੱਖਿਆ 'ਚ ਕ੍ਰਾਂਤੀ ਆਈ ਹੈ। ਅਗਰ ਕੋਈ ਕ੍ਰਾਂਤੀ ਆਈ ਹੈ ਤੇ ਉਹ ਲੂਟ ਕ੍ਰਾਂਤੀ ਆਈ ਹੈ, ਭ੍ਰਸ਼ਟਾਚਾਰ ਦੀ ਕ੍ਰਾਂਤੀ ਆਈ ਹੈ। ਉਹਦੇ ਜਿੰਦੇ ਜਾਗਦੇ ਉਦਾਹਰਣ ਅੱਜ ਇਹਨਾਂ ਸਾਰਿਆਂ ਦੀ ਇਨਕੁਆਇਰੀ ਹੋ ਜਾਏ ਐਮਐਲਏ ਔਰ ਮੰਤਰੀਆਂ ਦੀ, ਤੇ ਪਤਾ ਲੱਗ ਜਾਏਗਾ ਕਿ 1.5-1.5 ਕਰੋੜ ਦੀਆਂ ਗੱਡੀਆਂ ਇੱਕੋ ਹੀ ਵਾਰੀ ਦੇ ਐਮਐਲਏਆਂ ਕੋਲ ਕਿੱਦਾਂ ਆਈਆਂ। ਪੰਜਾਬ ਦੇ ਅੰਦਰ ਹੁਣ ਵਿਕਾਸ ਦੀ ਗੱਲ ਹੋਏ, ਤੋੜਨ ਦੀ ਗੱਲ ਨਾ ਹੋਏ, ਜੋੜਨ ਦੀ ਗੱਲ ਹੋਏ। ਪੰਜਾਬ ਦੇ ਕਿਸਾਨ ਨੂੰ ਵੀ ਹਰਿਆਣਾ ਵਰਗਾ ਹੱਕ ਮਿਲੇ। ਇੱਥੇ ਤੇ ਚੁਟਕੀਆਂ ਵੱਜਦੀਆਂ ਰਹੀਆਂ ਹਰਿਆਣਾ ਵਾਲੇ, ਜਿੱਥੇ ਬੀਜੇਪੀ ਦੀ ਸਰਕਾਰ ਹੈ, ਇਹਨਾਂ ਦੀ ਚੁਟਕੀਆਂ ਦੀ ਆਵਾਜ਼ ਤੇ ਜੇ ਕਿਸਾਨ ਤੱਕ ਪੁੱਜੀ ਨਹੀਂ, ਉੱਥੇ ਤੇ ਸਬਜ਼ੀਆਂ ਤੇ ਵੀ ਐਮਐਸਪੀ ਸਰਕਾਰ ਨੇ ਦੇਣਾ ਸ਼ੁਰੂ ਕਰਤੀ। ਇਸ ਕਰਕੇ ਸਾਡੇ ਕੋਲ ਰੋਲ ਮਾਡਲ ਹੈ ਕਿ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੈ, ਉੱਥੇ ਵਿਕਾਸ ਹੋਇਆ, ਉੱਥੇ ਉੱਥੇ ਭ੍ਰਸ਼ਟਾਚਾਰ ਜਿਹੜਾ ਸਮਾਪਤ ਹੋਇਆ। ਹਰਿਆਣਾ ਉਹਦਾ ਬਹੁਤ ਵੱਡਾ ਉਦਾਹਰਣ ਹੈ। ਪੰਜਾਬ ਦੇ ਲੋਕ ਵੀ ਬੀਜੇਪੀ ਦੇ ਨਾਲ ਜੁੜ ਕੇ ਵਿਕਾਸ ਦੇ ਨਾਂ ਦੇ ਉੱਤੇ ਅੱਗੇ ਵਧਣਾ ਚਾਹੁੰਦੇ ਨੇ। ਜੋ ਮੈਂ ਉਹ ਇਹ ਤੇ ਇੱਕ, ਮੇਰੀ ਗੱਲ ਸੁਣ ਲਾ, ਇਹ ਤੇ ਛੋਟਾ ਜਿਹਾ ਟ੍ਰੇਲਰ ਹੈ। ਮੈਨੂੰ ਇਹ ਦੱਸੋ, ਮੈਂ ਦੋ ਵਾਰ ਦਾ ਐਮਐਲਏ ਭਰਾ, ਅੱਜ ਵੀ ਸਰਕਾਰੀ ਟੁੱਟੀ ਗੱਡੀ ਹੈ, ਮੈਂ ਨਵੀਂ ਗੱਡੀ ਨਹੀਂ ਲੈ ਸਕਿਆ। 83,000 ਤਨਖਾਹ 'ਚ ਤੁਸੀਂ ਕੀ ਲਵੋਗੇ ਜੀ? ਇਹ ਜਿਹੜੇ ਛੋਟੇ ਛੋਟੇ ਕੰਮਾਂ ਚੋਂ ਨਿਕਲ ਕੇ ਆਏ ਆ, ਕਹਿੰਦੇ ਅਸੀਂ ਬੜੇ ਸਾਮਾਨਿਆ ਜਿਹੇ ਘਰ ਦੇ ਆ, 1.5 ਕਰੋੜ ਦੀਆਂ ਗੱਡੀਆਂ ਕਿੱਥੋਂ ਆ ਗਈਆਂ? ਇਹਦਾ ਮਤਲਬ ਕਰੋੜਾਂ ਰੁਪਏ ਦੇ ਨਗਦ ਇਹਨਾਂ ਦੇ ਘਰੋਂ ਮਿਲ ਜਾਂਦੇ ਨੇ। ਇਸ ਕਰਕੇ ਇਹ ਸਰਕਾਰ ਸਿਰ ਤੋਂ ਲੈ ਕੇ ਪੈਰ ਤੱਕ ਭ੍ਰਸ਼ਟਾਚਾਰ 'ਚ ਲਿਪਤ ਹੈ। ਇੱਥੇ ਇੱਕੋ ਹੀ ਕ੍ਰਾਂਤੀ ਆਈ ਹੈ, ਲੂਟ ਕ੍ਰਾਂਤੀ, ਲੂਟੋ, ਲੁੱਟੋ, ਲੁੱਟੋ।
ਕੇਂਦਰ ਸਰਕਾਰ ਦੀਆਂ ਇਨਵੋਲਵ ਹੋਏਗਾ।
ਠੀਕ ਹੈ ਜੀ। ਦੇਖੋ, ਮੇਰੀ ਗੱਲ ਸੁਣੋ। ਬਿਲਕੁਲ, ਬਿਲਕੁਲ, ਕੇਂਦਰ ਪੂਰੀ ਤਰ੍ਹਾਂ ਪੰਜਾਬ ਨਾਲ ਖੜਾ ਹੈ। ਇਹ ਤੇ ਹਸਪੀਟਲ ਚਲ ਗਿਆ, ਮੋਦੀ ਇੱਥੇ ਮਿਲਣ ਆਇਆ। ਸਾਡੇ ਮੰਤਰੀ ਵੀ ਅਗਰ ਕੋਈ ਆ ਰਹੇ ਨੇ, ਇਹ ਜੋ ਪੰਜਾਬ ਕਹਿ ਰਿਹਾ ਹੈ। ਲੇਕਿਨ ਮੈਨੂੰ ਇੱਕ ਗੱਲ ਦੱਸੋ, ਕਿਆ ਕੇਂਦਰ ਨੇ ਜਿਹੜਾ ਪੈਸਾ ਭੇਜਿਆ ਉਹਦਾ ਹਿਸਾਬ ਨਹੀਂ ਪੁੱਛਣਾ? ਇਹ ਡਿਜ਼ਾਸਟਰ ਫੰਡ ਦਾ 12,500 ਕਰੋੜ ਰੁਪਇਆ ਹੈ, ਕਿਆ ਉਹ ਗਰੀਬ ਤੇ ਕਿਸਾਨ ਤੇ ਪਸ਼ੂ ਮਰੇ ਆ ਜਿਹੜੇ, ਉਹਨਾਂ ਨੂੰ ਨਹੀਂ ਮਿਲਣਾ ਚਾਹੀਦਾ? ਪ੍ਰਸ਼ਨ ਖੜਾ ਹੁੰਦਾ ਹੈ। ਇਹਨਾਂ ਨੇ ਕਿਹਾ 34,000 ਮਕਾਨ ਟੁੱਟੇ ਨੇ, ਕੇਂਦਰ ਨੇ ਕਿਹਾ 34,000 ਦੇ ਪੈਸੇ ਦੇਵਾਂਗੇ। ਇਹਨਾਂ ਨੇ ਕਿਹਾ ਜੀ ਫ੍ਰੀ ਬੀਜ ਦਿਓ, ਉਹਨਾਂ ਨੇ ਕਿਹਾ ਲਓ 72 ਕਰੋੜ ਰੁਪਇਆ ਲੈ ਲਓ। ਇਹਨਾਂ ਨੇ ਕਿਹਾ ਸਰਸੋਂ ਦਾ ਬੀਜ ਵੀ ਫ੍ਰੀ ਦਿਓ, ਉਹਨਾਂ ਨੇ ਕਿਹਾ 3 ਕਰੋੜ ਰੁਪਇਆ ਹੋਰ ਲੈ ਲਓ। ਕੇਂਦਰ ਪੂਰੀ ਤਰ੍ਹਾਂ ਚੱਟਾਨ ਦੀ ਤਰ੍ਹਾਂ ਖੜਾ ਹੈ ਔਰ ਉਹ ਚਾਹੁੰਦਾ ਕਿ ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ, ਜਿਨ੍ਹਾਂ ਦਾ ਹਾੜ 'ਚ ਨੁਕਸਾਨ ਹੋਇਆ, ਪੈਰਾਂ ਤੇ ਦੁਬਾਰਾ ਖੜੇ ਹੋਏ, ਸੜਕਾਂ ਦੇ ਵੀ ਇਹਨਾਂ ਕੋਲੋਂ ਮੰਗੇ ਨੇ। ਅਭੀ ਕੰਮ ਤੇ ਇਹਨਾਂ ਨੇ ਕਰਨਾ ਨਾ। ਹੁਣ ਇਹ ਇੰਨੇ ਨਲਾਇਕ ਹੈ, ਪਹਿਲਾਂ ਕਹਿੰਦੇ 13,000 ਕਰੋੜ ਦਾ ਨੁਕਸਾਨ ਹੋਇਆ, ਮੰਗ 20,000 ਰਹੇ ਸੀ, ਹੁਣ ਜਿਹੜਾ ਭੇਜਿਆ ਉਹ 13,000 ਕਰੋੜ ਤੋਂ ਘੱਟ ਭੇਜਿਆ।
ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਵੀਰਾਂ ਦਾ ਸਵਾਗਤ, ਜਿਹੜੇ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਲੋਪੋਕੇ ਪਹੁੰਚੇ ਜੇ। ਸੋ ਅੱਜ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਭਾਰਤੀ ਜਨਤਾ ਪਾਰਟੀ BJP ਵਿੱਚ ਅਸੀਂ ਜਿਹੜੇ ਸ਼ਾਮਲ ਹੋਏ ਆ, ਕਿਉਂਕਿ ਲਗਭਗ ਅਸੀਂ 2022 ਦੇ ਵਿੱਚ ਇਲੈਕਸ਼ਨ ਲੜੀ, 37, 37,500 ਵੋਟ ਵੀ ਪ੍ਰਾਪਤ ਕੀਤੀ, ਕਿਉਂਕਿ ਅੱਗੇ ਦੋ ਜਿਹੜੇ ਕੈਂਡੀਡੇਟ ਸੀ, ਕਾਂਗਰਸ ਔਰ ਅਕਾਲੀ ਦਲ ਦੇ ਉਮੀਦਵਾਰ ਬਹੁਤ ਤਗੜੇ ਸੀ, ਪਰ ਉਹਦੇ ਫਿਰ ਵੀ ਬਾਵਜੂਦ ਅਸੀਂ ਜਿਹੜੀ ਕਿ 37,500 ਜਿਹੜੀ ਕਿ ਵੋਟ ਇਸ ਹਲਕੇ ਦੇ ਵਿੱਚੋਂ ਪ੍ਰਾਪਤ ਕਰੀ। ਔਰ ਕਾਰਨ ਕੀ ਸੀ ਕਿ ਜਿਹੜਾ ਮੇਨ ਮੁੱਦਾ ਸੀ ਪਾਰਟੀ ਛੱਡਣ ਦਾ, ਸੋ ਕਿਉਂਕਿ ਜਿਹੜਾ ਕਿ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਸੀ, ਲੇਕਿਨ ਉਸ ਇਮਾਨਦਾਰੀ ਦਾ ਜਿਹੜਾ ਕਿ ਮੁੱਲ ਨਹੀਂ ਸੀ ਪੈ ਰਿਹਾ, ਕਿਉਂਕਿ ਜਦੋਂ ਅੱਜ ਤੋਂ ਲਗਭਗ 3.75 ਮਹੀਨੇ ਪਹਿਲਾਂ ਜਦੋਂ ਲਾਹਿਆ ਗਿਆ, ਮੈਂ ਉਸ ਤੋਂ ਬਾਅਦ ਹੀ ਦੋ ਤਿੰਨ ਵਾਰ ਕੰਟੈਕਟ ਕੀਤਾ ਕਿ ਯਾਰ ਕਸੂਰ ਤੇ ਦੱਸੋ ਕੀ ਆ, ਅਸੀਂ ਕੋਈ ਕਰਪਸ਼ਨ ਕਰ ਰਹੇ ਹਾਂ, ਅਸੀਂ ਕੋਈ ਗਲਤ ਕੰਮ ਕਰ ਰਹੇ ਹਾਂ ਹਲਕੇ ਦੇ ਵਿੱਚ। ਸੋ ਜਿਹੜਾ ਹਲਕਾ ਇੰਚਾਰਜ ਵੀ ਲਗਾਇਆ ਗਿਆ, ਚੇਅਰਮੈਨੀ ਵੀ ਜਿਹੜੀ ਕਿ ਵਾਪਸ ਲਈ ਗਈ, ਪਰ ਅਜੇ ਤੱਕ ਜਿਹੜਾ ਕਿ 3.5, 3.75 ਮਹੀਨੇ ਹੋ ਗਏ ਸੀ, ਉਸ ਦਾ ਕੋਈ ਜਵਾਬ ਨਹੀਂ ਸੀ ਆਇਆ। ਸੋ ਫਿਰ ਅਸੀਂ ਜਿੰਨਾ ਵੀ ਮੈਂ ਜਿਹੜਾ ਅੱਜ ਮੇਨ ਮਕਸਦ ਸੀ ਸਾਡਾ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਣ ਦਾ, ਉਹ ਮੇਨ ਕਾਰਨ ਇਹ ਸੀ ਕਿ 3 ਸਾਲਾਂ ਦੇ ਵਿੱਚ ਮੈਂ ਜਿੰਨਾ ਵੀ ਕੰਮ ਕਰਾਇਆ, ਸੋ ਕੋਈ ਵੀ ਪਿੰਡ ਮੇਰਾ ਲੈ ਲਓ, ਮੈਂ ਸਾਰਾ ਹੀ ਜਿਹੜਾ ਕਿ ਨਰੇਗਾ ਦੇ ਵਿੱਚ ਕਰਾਇਆ, ਜਿਹੜਾ ਕਿ ਮੋਦੀ ਸਾਹਿਬ ਜਿਹੜਾ ਕਿ ਪੈਸੇ ਉਸਦੇ ਪਾਸੇ ਵੀ ਰਹੇ, ਦਿੰਦੇ ਵੀ ਰਹੇ। ਸੋ ਫਿਰ ਮੈਂ ਸੋਚਿਆ ਕਿ ਜੇ ਆਪਾਂ ਸਾਰੇ ਕੰਮ ਹੀ ਜਿਹੜੇ ਸੈਂਟਰ ਦੀਆਂ ਸਕੀਮਾਂ ਦੇ ਨਾਲ ਕਰਨੇ ਆ, ਤੇ ਫਿਰ ਕਿਉਂ ਨਾ ਕਿ ਆਪਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਈਏ ਤੇ ਆਪਣੇ ਜਿਹੜੀ ਹਲਕੇ ਦੀ ਹੈ ਸੇਵਾ ਦਾ ਜਿਹੜਾ ਕਿ ਆਪਾਂ ਨਿਭਾ ਸਕੀਏ।
ਕਰਪਸ਼ਨ ਦੀ ਗੱਲ ਕੀਤੀ ਜਾਂਦੀ ਰਹੀ, ਕਰਪਸ਼ਨ ਕਿੰਨੀ ਕੁ ਸੀਗੀ ਤੁਹਾਡੇ ਹਲਕੇ ਦੇ ਵਿੱਚ? ਤੁਹਾਡੇ ਤੇ ਵੀ ਕਈ ਐਲੀਗੇਸ਼ਨ ਲਗਾਏ ਗਏ, ਸ਼ਾਇਦ ਪ੍ਰੂਫ ਨਹੀਂ ਨਿਕਲ ਪਾਏ, ਲੇਕਿਨ ਕਿਤੇ ਨਾ ਕਿਤੇ ਕਰਪਸ਼ਨ ਕਿੰਨੀ ਕੁ ਹਾਵੀ ਸੀ?
ਨਹੀਂ, ਮੈਂ ਤੇ ਅੱਜ ਵੀ ਸਟੇਜ ਤੇ ਲਾਈਵ ਬੋਲਿਆ ਵੀ ਜੇ ਮੇਰੇ ਕਰਪਸ਼ਨ ਤੇ ਜਾਂ ਮੈਡਮ ਕਹਿ ਰਹੇ ਸੀ, ਦੇਖੋ 3.5 ਜਿਹੜੇ 3.75 ਮਹੀਨੇ ਬਹੁਤ ਸਮਾਂ ਹੁੰਦਾ ਹੈ ਜੀ ਕਰਪਸ਼ਨ ਦਾ। ਚਾਹੇ ਮੌਜੂਦਾ ਸਰਕਾਰ ਸੀ, ਇਹਨਾਂ ਨੂੰ ਵੀ ਪਤਾ ਸੀ ਲਗਭਗ 1.5-2 ਮਹੀਨੇ ਹੋ ਗਏ ਸੀ ਵੀ ਇਹਨਾਂ ਨੇ ਚਲੇ ਜਾਣਾ ਕਿਸੇ ਪਾਰਟੀ ਦੇ ਵਿੱਚ, ਲੇਕਿਨ ਮੈਂ ਹੋ ਸਕਦਾ ਸੀ 2 ਮਹੀਨੇ ਜਾਂ 3 ਮਹੀਨੇ ਪਹਿਲਾਂ ਵੀ ਸ਼ਾਮਲ ਹੋ ਸਕਦੇ ਸੀ, ਪਰ ਮੈਂ ਮਤਲਬ ਵੱਧ ਤੋਂ ਵੱਧ ਇਹਨਾਂ ਨੂੰ ਟਾਈਮ ਦਿੱਤਾ ਕਿ ਜੇ ਕੁਝ ਹੈਗਾ ਆ ਤੁਸੀਂ ਕਢਵਾ ਲਓ।
ਸੋ 3.75 ਮਹੀਨੇ ਬੀਤਣ ਦੇ ਬਾਅਦ ਵੀ ਨਿਕਲਿਆ ਤੇ 1 ਰੁਪਈਆ ਵੀ ਨਹੀਂ ਹੈ ਜੀ। ਤੇ ਮੈਂ ਅੱਜ ਵੀ ਹੁਣ ਵੀ ਕਹਿ ਕੇ ਆਇਆ, ਲਾਈਵ ਵੀ ਕਿਹਾ ਹੈ ਕਿ ਚਾਹੇ ਮੇਰੀ 22 ਤੋਂ ਬਾਅਦ 'ਚ ਕੋਈ ਵੀ ਪ੍ਰਾਪਰਟੀ ਬਣੀ ਆ ਕਿਤੇ ਵੀ, ਕੋਈ ਕਹਿੰਦਾ ਜੀ ਪੈਲੀ ਲੈ ਲਈ, ਕੋਈ ਕਹਿੰਦਾ ਜੀ ਪਲਾਟ ਲੈ ਲਏ, ਕੋਈ ਕਹਿੰਦਾ ਜੀ ਕੋਠੀਆਂ ਲੈ ਲਏ, ਮੈਂ ਤਾਂ ਅੱਜ ਵੀ ਕਹਿੰਦਾ ਕਿ ਸਾਬਤ ਕਰ ਦਿਓ ਔਰ ਸਾਰੇ ਦਾ ਸਾਰਾ ਹੀ ਮੈਂ ਉਸ ਵੀਰ ਨੂੰ ਦੇ ਦੂੰਗਾ ਜਿਹੜਾ ਵੀ ਮੈਨੂੰ ਕੱਢ ਕੇ ਦਊਗਾ ਵੀ ਵਾਕਈ ਹਾਂ ਸਰਕਾਰ ਕੱਢ ਲੇ। ਇਹ ਨਾ ਹੋਵੇ ਕਿ ਮਤਲਬ ਜਿਸ ਤਰ੍ਹਾਂ ਮਜੀਠੀਆ ਸਾਹਿਬ ਨੂੰ ਚੁੱਕਿਆ ਜੀ, ਕਹਿੰਦੇ ਜੀ ਵਾਧੂ ਪ੍ਰਾਪਰਟੀ ਹੈ ਜੀ, ਇਹਨਾਂ ਵਾਧੂ ਪ੍ਰਾਪਰਟੀ ਬਣਾ ਲਈ ਆ, ਉਹ ਚੁੱਕਿਆ ਪ੍ਰਾਪਰਟੀ ਦੇ ਵਿੱਚ ਬਾਈ ਕਹਿੰਦੇ ਜੀ ਇਹ ਨਸ਼ਾ ਜੀ, ਨਸ਼ਾ ਤਸਕਰ। ਸੋ ਇਦਾਂ ਦਾ ਨਾ ਹੋਵੇ, ਇਮਾਨਦਾਰੀ ਦੇ ਨਾਲ ਮੇਰੀ ਅੱਜ ਵੀ ਪ੍ਰਾਪਰਟੀ ਦੀ ਜਾਂਚ ਕਰ ਲੈਣ। ਸੋ ਮੇਰੇ ਪਰਿਵਾਰ ਦੇ ਕਿਸੇ ਵੀ ਆ ਇਹਦਾ, ਕਿਉਂਕਿ ਇਮਾਨਦਾਰੀ ਦਾ ਮੈਂ ਮੁੱਲ ਤੁਸੀਂ ਦੇਖ ਲਓ ਕਿ ਮੈਂ ਦੋ ਟਰੱਕ ਫੜੇ ਸੀ ਜੀ, ਆਪਣੇ ਕਣਕ ਦੇ ਫੜੇ ਸੀ, ਇੱਕ ਬਟਾਲੇ ਤੋਂ ਫੜਿਆ, ਇੱਕ ਅੰਮ੍ਰਿਤਸਰ ਤੋਂ ਫੜਿਆ, ਸ਼ਾਇਦ ਤੁਹਾਨੂੰ ਭਰਾਵਾਂ ਨੂੰ ਪਤਾ ਹੋਊਗਾ। ਸੋ ਸਾਨੂੰ ਟਰੱਕਾਂ ਦਾ ਕੁਝ ਨਹੀਂ ਬਣਿਆ ਜੀ। ਮੌਜੂਦਾ ਚੇਅਰਮੈਨ ਵੀ ਸੀ, ਪਾਵਰ ਵੀ ਸੀ, ਪਰ ਉਹਦੇ ਬਾਵਜੂਦ ਵੀ ਕੁਝ ਨਹੀਂ। ਮੈਂ ਉਦੋਂ ਪ੍ਰੈਸ ਕਾਨਫਰੰਸ ਵੀ ਕੀਤੀ ਸੀ। ਉਸ ਤੋਂ ਬਾਅਦ OSD ਇਹਨਾਂ ਦੇ ਰਾਜਵੀਰ ਸੁਖੀ ਸਾਹਿਬ, CM ਸਾਹਿਬ ਦੇ, ਉਹਨਾਂ ਦੇ ਨਾਲ ਵੀ ਦੋ ਤਿੰਨ ਵਾਰ ਗੱਲ ਹੋਈ। ਫਿਰ ਉਸ ਤੋਂ ਬਾਅਦ ਵਿੱਚ ਮੈਂ ਕਟਾਰੂ ਚੱਕ ਜੀ ਨਾਲ ਵੀ ਦੋ ਤਿੰਨ ਵਾਰ ਗੱਲ ਕੀਤੀ ਕਿ ਟਰੱਕ ਫੜੇ ਜਿਹੜੇ 2 ਨੰਬਰ ਦੀ ਕਣਕ ਦੇ ਆ। ਸੋ ਨਹੀਂ ਜੀ, ਉਹਨਾਂ ਨੇ ਜੁਰਮਾਨਾ ਭਰਤਾ ਜੀ, ਇੱਦਾਂ ਭਰਤਾ, ਕੋਈ ਪਰਚਾ ਨਹੀਂ ਦਰਜ ਹੋਇਆ, ਕੋਈ ਗੱਲ ਨਹੀਂ, ਸੋ ਕੋਈ ਬਾਤ ਨਹੀਂ। ਉਸ ਤੋਂ ਬਾਵਜੂਦ ਇਸ ਤੋਂ ਪਹਿਲਾਂ ਇੱਕ ਝਬਾਲ ਦੇ ਵਿੱਚ ਅਸੀਂ ਗੋਦਾਮ ਫੜੇ ਸੀ ਜਿਹੜੇ ਮਤਲਬ ਸਾਡੇ ਕੋਲ ਅਜੇ ਵੀ ਫੋਟੋਆਂ ਮੌਜੂਦ ਹੈਗੀਆਂ, ਜਿਹੜਾ ਕਿ ਉਹ ਅਫਸਰ ਸਾਹਿਬਾਨ ਸੀ ਜਿਹੜੇ ਉੱਥੇ, ਸੌਰੀ, ਮੁਲਾਜ਼ਮ ਸੀ ਜਿਹੜੇ ਕਿ ਉਹ ਕਣਕ ਗਿੱਲੀ ਕਰ ਰਹੇ ਸੀ, ਪਾਣੀ ਪਾ ਕੇ ਜਿਹੜੀ ਕਣਕ ਪਿੰਡਾਂ ਦੇ ਵਿੱਚ ਜਿਹੜੀ ਸਾਡੀ ਗਰੀਬ ਪਰਿਵਾਰਾਂ ਕੋਲ ਜਾਣੀ ਹੁੰਦੀ ਆ, ਸੋ ਉਹ ਉਹਨਾਂ ਨੂੰ ਪਿੰਡਾਂ ਦੇ ਵਿੱਚ ਭੇਜ ਰਹੇ ਸੀ। ਸੋ ਮੈਂ ਉਸ ਦੇ ਵਿੱਚ ਵੀ ਪੂਰਾ CM ਸਾਹਿਬ ਤੱਕ ਜ਼ੋਰ ਲਾਇਆ ਸਾਰਾ ਵੀ ਗਿਆਨੀ ਕਿੱਲੇ ਜਿਹਨੂੰ ਪੰਜਾਬੀ 'ਚ ਕਹਿੰਦੇ ਕਿ ਕਿੱਲਦਾ ਰਿਹਾ, ਲੇਕਿਨ ਸੁਣਵਾਈ ਉਸ ਦੀ ਜਿਹੜੀ ਕਿ ਉਹ ਕੋਈ ਨਹੀਂ ਹੋਈ।
2022 ਚ
ਪਤਾ ਨਹੀਂ, ਪਰ ਮੈਂ ਤੇ ਮੰਤਰੀ ਸੈਂਟਰ ਤੇ ਦੇਖਦਾ ਰਿਹਾ ਨਾ ਜੀ, ਅੱਜ ਪਿਛਲੇ ਹਫਤੇ ਸਾਡੇ ਹਲਕੇ ਦੇ ਵਿੱਚੋਂ ਸੈਂਟਰ ਦੇ ਮੰਤਰੀ ਹੋ ਕੇ ਗਏ ਆ। ਸੋ ਉਹ ਤੇ ਕਹਿ ਰਹੇ ਨੇ ਕਿ 12,000 ਕਰੋੜ ਰੁਪਏ ਜਿਹੜਾ ਕੁਝ ਉਹਦਾ ਹਿਸਾਬ ਦੋ ਤੇ ਹੋਰ ਲੈ ਲਓ ਜੀ। ਹੁਣ ਇਹਨਾਂ ਨੇ 36,000 ਕੋਠੇ ਦਿੱਤੇ ਸੀ ਜੀ, ਉਹਨਾਂ ਦੇ ਸੈਂਟਰ ਸਰਕਾਰ ਨੇ ਉਹਦੇ ਪੈਸੇ ਦੇ ਵੀ ਦਿੱਤੇ ਆ ਜੀ। ਸੋ ਇਸ ਕਰਕੇ ਹੈ ਕਿ ਲੈਣ ਦਾ ਤਰੀਕਾ ਤੇ ਹੋਣਾ ਚਾਹੀਦਾ ਹੈ ਨਾ ਜੀ। ਇਹ ਨਹੀਂ ਕਿ PM ਸਾਹਿਬ ਆਏ ਨੇ, ਆਪਾਂ ਹਸਪੀਟਲ ਦਾਖਲ ਹੋ ਜਾਈਏ ਜੀ। ਸੋ ਪਹਿਲਾਂ ਵੀ ਗੱਲ ਹੋਈ ਸੀ, ਉੱਥੇ ਸਟੇਜ ਤੇ ਵੀ ਕਹਿ ਗਏ ਸੀ। ਸੋ ਇਹ ਨਹੀਂ, ਇਹਨੇ ਲੈਣ ਦਾ ਤਰੀਕਾ ਨਹੀਂ ਹੈ ਜੀ। ਸਿਰਫ ਇਹ ਹੈ ਕਿ ਕੋਈ ਪੁੱਛਣ ਵਾਲਾ ਨਾ ਹੋਵੇ, ਬਸ ਸਾਨੂੰ ਪੈਸੇ ਦੇਈ ਜਾਓ ਤੇ ਅਸੀਂ ਬਸ ਗੁੱਲ ਛੁੱਲੀਆਂ ਜਿਹੜੀਆਂ ਕਿ ਉਹ ਉਡਾਈ ਜਾਈਏ।
ਮੈਦੀਆ ਸਾਹਿਬ ਦੀ ਕੋਈ ਡੀਲ ਹੋਈ ਹੈ ਤੇ ਟਿਕਟ ਟੁਕਟ ਨੂੰ ਲੈ ਕੇ?
ਨਹੀਂ, ਕੋਈ ਡੀਲ ਨਹੀਂ ਹੋਈ ਜੀ। ਸੋ ਨਾ 22 ਦੇ ਵਿੱਚ ਹੀ ਹੋਈ ਸੀ, ਨਾ ਅੱਜ ਹੀ ਹੋਈ ਆ। ਆਪਣਾ ਮਿਹਨਤ ਤੇ ਵਿਸ਼ਵਾਸ ਆਪਣੇ ਹਲਕੇ ਦੇ ਜਿਹੜੇ ਰਾਜਾ ਸਾਂਸੀ ਦੇ ਸਾਡੇ ਪਰਿਵਾਰ ਨੇ, ਸਾਡੇ ਵੀਰ ਭੈਣਾਂ ਨੇ, ਸਾਨੂੰ ਉਹਨਾਂ ਦੇ ਉੱਤੇ ਮਾਣ ਹੈ। ਸੋ ਮਿਹਨਤ ਕਰਾਂਗੇ ਤੇ ਜਿਸ ਤਰ੍ਹਾਂ 22 ਦੇ ਵਿੱਚ ਟਿਕਟ ਜਦੋਂ ਉਦੋਂ ਪਾਰਟੀ ਬਿਲਕੁਲ ਸਹੀ ਸੀ, ਸਰਵੇ ਦੇ ਆਧਾਰ ਤੇ ਸਾਨੂੰ ਟਿਕਟਾਂ ਦਿੱਤੀਆਂ ਗਈਆਂ। ਮੈਂ 1 ਰੁਪਈਆ ਉਦੋਂ ਵੀ ਨਹੀਂ ਦਿੱਤਾ, ਮੈਂ ਵੀ ਕਹਿ ਦਵਾਂ ਉਦੋਂ ਕੋਈ ਨਹੀਂ, ਸਰਵੇ ਦੇ ਆਧਾਰ ਤੇ ਸੀਟਾਂ ਮਿਲੀਆਂ ਸੀ। ਸੋ ਇਹ ਵੀ ਅਸੀਂ ਹੁਣ ਅੱਜ ਤੋਂ ਮਿਹਨਤ ਸ਼ੁਰੂ ਕਰਾਂਗੇ। ਸੋ ਅਸੀਂ ਆਪਣੀ ਮਿਹਨਤ ਦੇ ਆਧਾਰ ਤੇ ਜਿਹੜੀ ਕਿ ਆਪਾਂ 27 ਦੇ ਵਿੱਚ ਜੋ ਪਾਰਟੀ ਦਾ ਫੈਸਲਾ ਹੋਊਗਾ।